ਅੱਜ ਆਪਾਂ ਸਾਂਬਰ ਇਡਲੀ ਇੰਨੇ ਆਸਾਨ ਤਰੀਕੇ ਨਾਲ ਬਣਾਉਣੀ ਸਿਖਾਵਾਂਗੇ ਕਿ ਕੋਈ ਵੀ ਇਸ ਨੂੰ ਬਣਾ ਕੇ ਐਂਜੋਏ ਕਰ ਸਕਦਾ ਹੈ। ਇਸ ਦੇ ਲਈ ਸਭ ਤੋਂ ਪਹਿਲਾਂ 200 ਗ੍ਰਾਮ ਅਰਹਰ ਦੀ ਦਾਲ ਤੇ 50 ਗ੍ਰਾਮ ਇਮਲੀ ਲੈਣੀ ਹੈ। ਦਾਲ ਨੂੰ 2 ਤੋਂ 3 ਵਾਰ ਚੰਗੀ ਤਰ੍ਹਾਂ ਧੋਣ ਤੋਂ ਬਾਅਦ 3-4 ਘੰਟਿਆਂ ਲਈ ਜਾਂ ਫਿਰ ਓਵਰਨਾਈਟ ਭਿਉਂ ਕੇ ਛੱਡ ਦੇਣਾ ਹੈ। ਇਸੇ ਤਰ੍ਹਾਂ ਇਮਲੀ ਨੂੰ ਵੀ 2-3 ਘੰਟੇ ਪਹਿਲਾਂ ਭਿਉਂ ਦੇਣਾ ਹੈ। 2 ਕੱਪ ਸੂਜੀ ਲੈਣੀ ਹੈ ਤੇ ਇਸ ਵਿੱਚ 2 ਕੱਪ ਹੀ ਦਹੀਂ ਐਡ ਕਰਨੀ ਹੈ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ 1 ਘੰਟੇ ਲਈ ਛੱਡ ਦੇਣਾ ਹੈ। ਦੂਜੇ ਪਾਸੇ ਕੁੱਕਰ ਵਿੱਚ ਇੱਕ ਵੱਡਾ ਚਮਚ ਆਇਲ ਐਡ ਕਰਨਾ ਹੈ। ਆਇਲ ਜਦ ਗਰਮ ਹੋ ਜਾਵੇ ਤਾਂ ਇਸ ਵਿੱਚ ਇੱਕ ਛੋਟਾ ਚਮਚ ਜੀਰਾ ਤੇ ਇੱਕ ਛੋਟਾ ਚਮਚ ਰਾਈ ਐਡ ਕਰਨੀ ਹੈ। ਜਦੋਂ ਇਹ ਚਟਕਣ ਲੱਗ ਪੈਣ ਤਾਂ 2 ਹਰੀਆਂ ਮਿਰਚਾਂ ਲੰਬਾਈ ਵਿੱਚ ਕੱਟੀਆਂ ਹੋਈਆਂ, 10 ਤੋਂ 12 ਕਲੀਆਂ ਲਸਣ ਤੇ 1 ਇੰਚ ਅਦਰਕ ਦਾ ਟੁਕੜਾ ਕੱਟਿਆ ਹੋਇਆ ਇਸ ਵਿੱਚ ਸ਼ਾਮਿਲ ਕਰਨਾ ਹੈ। 1 ਤੋਂ 2 ਮਿੰਟ ਪਕਾਉਣ ਤੋਂ ਬਾਅਦ ਬਾਕੀ ਦੀਆਂ ਕੱਟੀਆਂ ਹੋਈਆਂ ਸਬਜ਼ੀਆਂ ਜਿਵੇਂ ਪਿਆਜ਼, ਟਮਾਟਰ, ਗਾਜਰ ਤੇ ਕੱਦੂ ਵੀ ਐਡ ਕਰਨੇ ਹਨ। ਸਬਜ਼ੀਆਂ ਤੁਸੀਂ ਆਪਣੀ ਪਸੰਦ ਮੁਤਾਬਕ ਕੋਈ ਵੀ ਲੈ ਸਕਦੇ ਹੋ। ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਗੈਸ ਦੀ ਫਲੇਮ ਨੂੰ ਫੁੱਲ ਤੇ ਰੱਖਣਾ ਹੈ। ਹੁਣ ਇਸ ਵਿੱਚ ਬਾਕੀ ਦੇ ਮਸਾਲੇ ਜਿਵੇਂ ਨਮਕ, ਹਲਦੀ, ਧਨੀਆ ਤੇ ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕਰਨਾ ਹੈ। ਨਾਲ ਹੀ ਦਾਲ ਜੋ ਅਸੀਂ ਭਿਉਂ ਕੇ ਰੱਖੀ ਸੀ ਉਸ ਨੂੰ 2 ਤੋਂ 3 ਵਾਰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਐਡ ਕਰ ਲੈਣਾ ਹੈ ਤੇ ਇਮਲੀ ਦੇ ਪਲਪ ਨੂੰ ਵੀ ਐਡ ਕਰਨਾ ਹੈ। ਇਮਲੀ ਦਾ ਪਲਪ ਅਸੀਂ ਛਲਨੀ ਵਿੱਚ ਛਾਣ ਕੇ ਤਿਆਰ ਕਰ ਲਿਆ ਹੈ। ਹੁਣ ਇੱਕ ਗਲਾਸ ਪਾਣੀ ਐਡ ਕਰੋ ਤੇ ਕੁੱਕਰ ਦਾ ਢੱਕਣ ਲਗਾਉਂਦੇ ਹੋਏ ਫੁੱਲ ਫਲੇਮ ਤੇ 4 ਤੋਂ 5 ਸੀਟੀ ਆਉਣ ਤੱਕ ਇਸ ਨੂੰ ਪਕਾਓ। 4 ਤੋਂ 5 ਸੀਟੀਆਂ ਆਉਣ ਤੋਂ ਬਾਅਦ ਗੈਸ ਦੀ ਫਲੇਮ ਨੂੰ ਆਫ ਕਰ ਦੇਣਾ ਹੈ। ਇੰਨੇ ਵਿੱਚ ਸੂਜੀ ਵੀ ਫੁੱਲ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਵਿੱਚ ਲੋੜ ਅਨੁਸਾਰ ਤਕਰੀਬਨ ਅੱਧਾ ਕੁ ਕੱਪ ਪਾਣੀ ਮਿਲਾਉਣਾ ਹੈ ਤੇ ਇੱਕ ਸਮੂਥ ਜਿਹਾ ਬੈਟਰ ਬਣਾ ਕੇ ਤਿਆਰ ਕਰ ਲੈਣਾ ਹੈ। ਇਸ ਤੋਂ ਬਾਅਦ ਇੱਕ ਪਾਊਚ ਇਨੋ ਦਾ ਐਡ ਕਰਨਾ ਹੈ। ਇਹ ਫਰੂਟ ਸਾਲਟ ਦਾ ਇਨੋ ਹੈ ਤੇ ਬੈਟਰ ਨੂੰ ਮਿਕਸ ਕਰ ਲੈਣਾ ਹੈ। ਇਸ ਨੂੰ ਬਹੁਤ ਜ਼ਿਆਦਾ ਨਹੀਂ ਫੈਂਟਣਾ, ਥੋੜਾ ਜਿਹਾ ਹੀ ਮਿਕਸ ਕਰਨਾ ਹੈ। ਇਸ ਤੋਂ ਬਾਅਦ ਇੱਕ ਛੋਟਾ ਚਮਚ ਨਮਕ ਐਡ ਕਰਨਾ ਹੈ ਤਾਂ ਬੈਟਰ ਤੁਹਾਡਾ ਸਟੀਮ ਹੋਣ ਲਈ ਤਿਆਰ ਹੈ। ਇਡਲੀ ਸਟੈਂਡ ਦੀਆਂ ਪਲੇਟਾਂ ਨੂੰ ਥੋੜਾ ਥੋੜਾ ਆਇਲ ਲਗਾ ਕੇ ਗਰੀਸ ਕਰ ਲੈਣਾ ਹੈ ਤੇ ਕੋਈ ਵੀ ਖੁਸ਼ਬੂਦਾਰ ਆਇਲ ਦਾ ਇਸਤੇਮਾਲ ਨਹੀਂ ਕਰਨਾ ਹੈ। ਹੁਣ ਬੈਟਰ ਨੂੰ ਪਲੇਟਾਂ ਵਿੱਚ ਫਿਲ ਕਰਨਾ ਹੈ।
ਦੂਜੇ ਪਾਸੇ ਇਡਲੀ ਕੁੱਕਰ ਵਿੱਚ 1.5 ਤੋਂ 2 ਗਲਾਸ ਪਾਣੀ ਪਾਓ ਤੇ ਫੁੱਲ ਫਲੇਮ ਤੋਂ ਇਸ ਨੂੰ ਉਬਾਲ ਆਉਣ ਲਈ ਪਕਾਓ। ਪਾਣੀ ਵਿੱਚ ਉਬਾਲ ਆ ਚੁੱਕਾ ਹੈ। ਹੁਣ ਇਡਲੀ ਸਟੈਂਡ ਨੂੰ ਕੁੱਕਰ ਵਿੱਚ ਰੱਖੋ ਤੇ ਇਸ ਦਾ ਢੱਕਣ ਲਗਾ ਕੇ 20 ਤੋਂ 25 ਮਿੰਟ ਲਈ ਇਸ ਨੂੰ ਪਕਾਓ। ਗੈਸ ਦੀ ਫਲੇਮ ਨੂੰ ਫੁੱਲ ਤੇ ਹੀ ਰੱਖਣਾ ਹੈ, ਯਾਨੀ ਕਿ ਇਡਲੀਆਂ ਨੂੰ ਫੁੱਲ ਫਲੇਮ ਤੇ ਹੀ ਸਟੀਮ ਕਰਨਾ ਹੈ। ਹੁਣ ਜਦ ਤੱਕ ਸਾਡੀਆਂ ਇਡਲੀਆਂ ਸਟੀਮ ਹੋ ਰਹੀਆਂ ਹਨ, ਇੰਨੇ ਵਿੱਚ ਅਸੀਂ ਸਾਂਬਰ ਨੂੰ ਪ੍ਰੈਪ ਕਰ ਲੈਂਦੇ ਹਾਂ। ਹੁਣ ਕੁੱਕਰ ਦੀਆਂ ਸੀਟੀਆਂ ਵੀ ਆ ਚੁੱਕੀਆਂ ਹਨ ਤੇ ਇਸ ਨੂੰ ਬੰਦ ਕੀਤੇ ਹੋਏ ਨੂੰ 5 ਤੋਂ 10 ਮਿੰਟ ਹੋ ਚੁੱਕੇ ਹਨ। ਇਸ ਵਿੱਚ ਬਾਕੀ ਦੀ ਪਈ ਸਟੀਮ ਨੂੰ ਕੱਢ ਲੈਣਾ ਹੈ। ਤੁਸੀਂ ਦੇਖ ਰਹੇ ਹੋ ਕਿ ਸਬਜ਼ੀਆਂ ਕੁਝ ਖੜੀਆਂ ਖੜੀਆਂ ਸੀਆਂ ਲੱਗ ਰਹੀਆਂ ਹਨ। ਇਸ ਦੇ ਲਈ ਇੱਕ ਮੈਸ਼ਰ ਦੇ ਨਾਲ ਇਹਨਾਂ ਨੂੰ ਥੋੜਾ ਥੋੜਾ ਜਿਹਾ ਮੈਸ਼ ਕਰ ਲੈਣਾ ਹੈ ਤੇ ਸਾਂਬਰ ਵਿੱਚ 1 ਤੋਂ 1.5 ਗਲਾਸ ਪਾਣੀ ਦਾ ਐਡ ਕਰਨਾ ਹੈ। ਫਿਰ ਇਸ ਨੂੰ ਮੀਡੀਅਮ ਫਲੇਮ ਤੇ 5 ਤੋਂ 7 ਮਿੰਟ ਲਈ ਪਕਾਉਣਾ ਹੈ ਤਾਂ ਕਿ ਸਾਂਬਰ ਚੰਗੀ ਤਰ੍ਹਾਂ ਘੁਲ ਜਾਵੇ। ਹੁਣ ਇੱਕ ਪੈਨ ਵਿੱਚ ਇੱਕ ਵੱਡਾ ਚਮਚ ਆਇਲ ਐਡ ਕਰਨਾ ਹੈ। ਇਸ ਵਿੱਚ ਇੱਕ ਛੋਟਾ ਚਮਚ ਰਾਈ, ਕੜੀ ਪੱਤੇ ਤੇ ਸਾਬਤ ਲਾਲ ਮਿਰਚਾਂ ਨੂੰ ਐਡ ਕਰਨਾ ਹੈ ਤੇ ਇਸ ਤੜਕੇ ਨੂੰ ਸਾਂਬਰ ਦੇ ਉੱਪਰ ਲਗਾ ਦੇਣਾ ਹੈ। ਨਾਲ ਹੀ ਇੱਕ ਛੋਟਾ ਚਮਚ ਸਾਂਬਰ ਮਸਾਲਾ ਵੀ ਐਡ ਕਰਨਾ ਹੈ। ਸਾਂਬਰ ਤੁਹਾਡਾ ਬਣ ਕੇ ਤਿਆਰ ਹੋ ਚੁੱਕਾ ਹੈ। ਇਹ ਸਾਂਬਰ ਇੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ ਕਿ ਇਸ ਨੂੰ ਖਾਣ ਤੋਂ ਬਾਅਦ ਤੁਸੀਂ ਬਾਜ਼ਾਰ ਦਾ ਇਡਲੀ ਸਾਂਬਰ ਖਾਣਾ ਭੁੱਲ ਜਾਓਗੇ। ਇੱਧਰ 20 ਤੋਂ 25 ਮਿੰਟ ਸਟੀਮ ਹੋਣ ਤੋਂ ਬਾਅਦ ਇਡਲੀਆਂ ਨੂੰ ਪਏ ਹੋਏ 10 ਮਿੰਟ ਹੋ ਚੁੱਕੇ ਹਨ। ਹੁਣ ਪਲੇਟਾਂ ਨੂੰ ਸਟੈਂਡ ਵਿੱਚੋਂ ਕੱਢ ਕੇ ਵੱਖ-ਵੱਖ ਕਰ ਲੈਣਾ ਹੈ ਤੇ ਇਡਲੀਆਂ ਨੂੰ ਕੱਢ ਲੈਣਾ ਹੈ। ਇਡਲੀਆਂ ਤੁਹਾਡੀਆਂ ਬਣ ਕੇ ਤਿਆਰ ਹੋ ਚੁੱਕੀਆਂ ਹਨ। ਇਹ ਇੰਨੀਆਂ ਜ਼ਿਆਦਾ ਸੌਫਟ ਤੇ ਸਪੋਂਜੀ ਇਡਲੀਆਂ ਬਣ ਕੇ ਤਿਆਰ ਹੋਈਆਂ ਹਨ ਕਿ ਕੋਈ ਵੀ ਇਹਨਾਂ ਨੂੰ ਤੁਰੰਤ ਖਾਧੇ ਬਿਨਾਂ ਨਹੀਂ ਰਹਿ ਸਕਦਾ। ਸੋ ਸਾਂਬਰ ਇਡਲੀ ਤੁਹਾਡਾ ਬਣ ਕੇ ਤਿਆਰ ਹੈ। ਤੁਸੀਂ ਵੇਖਿਆ ਹੈ ਕਿ ਕਿਸ ਤਰ੍ਹਾਂ ਸਾਂਬਰ ਨੂੰ ਸਭ ਕੁਝ ਕੁੱਕਰ ਵਿੱਚ ਹੀ ਕਰਦੇ ਹੋਏ ਮੈਨੇ ਬੜੇ ਹੀ ਆਸਾਨ ਤਰੀਕੇ ਨਾਲ ਬਣਾ ਕੇ ਵਿਖਾਇਆ ਹੈ। ਸੋ ਵੀਡੀਓ ਅਗਰ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਕਿਉਂਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਮੈਂ ਇਸ ਚੈਨਲ ਤੇ ਅਕਸਰ ਪਾਉਂਦੀ ਰਹਿੰਦੀ ਹਾਂ।